ਅਕਾਲੀ ਦਲ ਦਾ ਆਪ ਨੂੰ ਵੱਡਾ ਝਟਕਾ, ਵੱਡਾ ਆਗੂ ਆਪ ਛੱਡ ਅਕਾਲੀ ਦਲ 'ਚ ਹੋਇਆ ਸ਼ਾਮਲ। ਗਿਆਨੀ ਹਰਪ੍ਰੀਤ ਸਿੰਘ ਨੇ ਆਉਂਦਿਆਂ ਸਾਰ ਮਾਰੀ ਕਰਾਰੀ ਸੱਟ। ਸਿਆਸਤ ਦੇ ਵਿੱਚ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ ਨੇ ਗਿਆਨੀ ਹਰਪ੍ਰੀਤ ਸਿੰਘ ਨੇ। ਕਿਹੜੀ ਸੱਟ ਮਾਰੀ ਹੈ, ਕਿਵੇਂ ਮਾਰੀ ਹੈ? ਆਮ ਆਦਮੀ ਪਾਰਟੀ ਨੂੰ ਹੀ ਪਹਿਲੀ ਸੱਟ ਮਾਰ ਦਿੱਤੀ। ਸੱਤਾਧਾਰੀਆਂ ਨੂੰ ਭੰਬੂ ਤਾਰੇ ਦਿਖਾਤੇ ਜਦੋਂ ਇੱਕ ਵੱਡੇ ਆਗੂ ਦੀ ਸ਼ਮੂਲੀਅਤ ਆਮ ਆਦਮੀ ਪਾਰਟੀ ਛੱਡ ਕੇ ਅਕਾਲੀ ਦਲ ਦੇ ਵਿੱਚ ਕਰਾਈ। ਇੱਕ ਬੁਲਾਰਾ ਜਿਹੜਾ ਕਿ ਲਗਾਤਾਰ ਵਲੰਟੀਅਰ ਸੀ, 15 ਸਾਲ 2015 ਤੋਂ ਕੰਮ ਕਰ ਰਿਹਾ ਸੀ, ਪਾਰਟੀ ਦੇ ਲਈ ਦਿਨ ਰਾਤ ਇੱਕ ਕੀਤਾ, ਉਹ ਆਖਿਰਕਾਰ ਪਾਰਟੀ ਤੋਂ ਦੁਖੀ ਹੋ ਕੇ ਸ਼੍ਰੋਮਣੀ ਅਕਾਲੀ ਦਲ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰਦੇ ਆ, ਉਸ ਦੇ ਵਿੱਚ ਸ਼ਾਮਲ ਹੋ ਗਿਆ। ਮਾਮਲਾ ਕੀ ਹੈ, ਕਿਹੜਾ ਇਹ ਵੱਡਾ ਆਗੂ ਹੈ, ਸਾਰੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਗਿਆਨੀ ਹਰਪ੍ਰੀਤ ਸਿੰਘ ਦੀ ਜਿਵੇਂ ਹੀ ਐਂਟਰੀ ਹੋਈ ਤੇ ਅੱਜ ਉਹਨਾਂ ਨੇ ਪਹਿਲੀ ਮੀਟਿੰਗ ਜਿਹੜੀ ਆ ਉਹ ਪਾਰਟੀ ਦੇ ਆਗੂਆਂ ਦੇ ਨਾਲ ਖੜਕਾ ਦਿੱਤੀ। ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ, ਭਗਵੰਤ ਮਾਨ, ਕੇਜਰੀਵਾਲ ਤੇ ਅਮਨ ਅਰੋੜਾ ਨੂੰ ਜਿਹੜਾ ਜ਼ੋਰ ਦਾ ਝਟਕਾ ਹੌਲੀ ਜਿਹੀ ਦਿੱਤਾ ਹੈ। ਪਹਿਲੀ ਸ਼ਮੂਲੀਅਤ ਆਮ ਆਦਮੀ ਪਾਰਟੀ ਛੱਡ ਕੇ ਜਿਹੜੀ ਆ ਉਹ ਨਵੇਂ ਅਕਾਲੀ ਦਲ 'ਚ ਹੋਈ ਹੈ। ਮੈਂ ਇਹਨੂੰ ਸ਼੍ਰੋਮਣੀ ਅਕਾਲੀ ਦਲ ਬ੍ਰੈਕਟ 'ਚ ਗਿਆਨੀ ਲਿਖਦਾ ਤਾਂ ਤੁਸੀਂ ਅੰਦਾਜ਼ਾ ਲਾ ਲੈਣਾ ਕਿ ਕਿਹੜੀ ਗੱਲ ਹੋ ਰਹੀ ਹੈ, ਕੌਣ ਸ਼ਾਮਲ ਹੋਇਆ। ਦਰਅਸਲ ਆਮ ਆਦਮੀ ਪਾਰਟੀ ਦੇ 2015 ਤੋਂ ਵਲੰਟੀਅਰ ਤੇ ਸਾਬਕਾ ਬੁਲਾਰੇ ਇਕਬਾਲ ਸਿੰਘ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖਤਾ। ਉਹਨਾਂ ਨੇ ਬੜੇ ਦੁਖੀ ਹਿਰਦੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖਿਆ। ਉਹਨਾਂ ਨੇ ਇਹਦੇ ਬਾਰੇ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਕਿ ਉਹ 2015 ਤੋਂ ਆਮ ਆਦਮੀ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਸੀ। ਆਮ ਆਦਮੀ ਪਾਰਟੀ ਦੇ ਲਈ ਉਹਨਾਂ ਨੇ ਦਿਨ ਰਾਤ ਇੱਕ ਕੀਤਾ। ਜਿਹੜੇ ਸਾਥੀ 2015 ਤੋਂ ਉਹਨਾਂ ਦੇ ਨਾਲ ਚੱਲੇ ਸੀ, ਉਹਨਾਂ ਨਾਲ ਜ਼ਮੀਨੀ ਪੱਧਰ ਤੇ ਕੰਮ ਕੀਤਾ, ਘਰ ਘਰ ਗਏ, ਪਾਰਟੀ ਦੀਆਂ ਨੀਤੀਆਂ ਅਪਣਾਈਆਂ, ਪਰ ਪਾਰਟੀ ਆਪਣੇ ਰਾਹ ਤੋਂ ਭਟਕ ਚੁੱਕੀ ਹੈ। ਪਾਰਟੀ ਦੀ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ ਤੇ ਉਹਨਾਂ ਨੇ ਆਪਣੀ ਸਰਕਾਰ ਤੇ ਕੰਮ ਨਾ ਕਰਨ ਦੀ ਤੋਹਮਤ ਲਾਈ, ਰਾਹ ਤੋਂ ਭਟਕਣ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਤੋਹਮਤ ਲਾਤੀ ਤੇ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ, ਉਹਦਾ ਪੱਲਾ ਫੜ ਲਿਆ। ਇਹ ਖਬਰ ਜਿਵੇਂ ਹੀ ਹਲਕਿਆਂ 'ਚ, ਸਿਆਸੀ ਹਲਕਿਆਂ 'ਚ ਆਈ, ਮੀਡੀਆ ਕੋਰੀਡੋਰਸ ਦੇ ਵਿੱਚ ਇਹਨੇ ਸਰਕਲ ਕਰਨਾ ਸ਼ੁਰੂ ਕੀਤਾ ਤਾਂ ਇਹਨੂੰ ਬੜੇ ਗੌਰ ਨਾਲ ਤੱਕਿਆ ਗਿਆ। ਬੇਸ਼ੱਕ ਕਈ ਸੱਜਣ ਬੇਲੀ ਇਹੋ ਜਿਹੇ ਹੁੰਦੇ ਆ, ਕਹਿੰਦੇ ਇਹਨਾਂ ਨਾਲ ਕੀ ਫਰਕ ਪੈਂਦਾ, ਜਿਹੜਾ IT cell ਜਿਹੜਾ ਇੱਕ ਵਿਸ਼ੇਸ਼ ਪਾਰਟੀ ਦਾ ਐਕਟਿਵ ਹੋ ਜਾਂਦਾ, ਜਿਹੜਾ ਕਹਿੰਦਾ ਕਿ ਇਹ ਤਾਂ ਝੂਠ ਹੈ ਜੀ। ਤੇ ਉਹਦੇ ਜਾਣਕਾਰੀ ਲਈ ਕਿ ਤੁਹਾਡੀ ਮਾਲਾ ਦੇ ਮਣਕੇ ਕਈ ਦਿਨਾਂ ਤੋਂ ਕਿਰਨ ਲੱਗੇ ਹੋਏ ਆ, ਤੁਸੀਂ ਆਪਣੀ ਮਾਲਾ ਸਾਂਭ ਲਓ ਜੇ ਸਾਂਭੀ ਜਾਂਦੀ ਹੈ, ਨਹੀਂ ਤਾਂ ਇੱਕ ਇੱਕ ਮਣਕਾ ਕਿਰਦਾ ਜਾ ਰਿਹਾ। ਜਿਹੜੇ ਲੋਕਾਂ ਨੇ ਖੂਨ ਪਸੀਨਾ ਵਹਾ ਕੇ, ਪੱਲਿਓਂ ਪੈਸੇ ਖਰਚ ਕੇ, ਵਿਰੋਧੀ ਪਾਰਟੀਆਂ ਦੇ ਲੋਕਾਂ ਦੇ ਤਾਨੇ ਮਿਹਣੇ ਟਿੱਚਰਾਂ ਸੁਣ ਕੇ ਤੁਹਾਡੀ ਪਾਰਟੀ ਨੂੰ ਇੱਥੇ ਤੱਕ ਪਹੁੰਚਾਇਆ ਹੈ, ਜੇ ਉਹ ਤੁਹਾਨੂੰ ਛੱਡ ਕੇ ਜਾ ਰਹੇ ਆ ਤਾਂ ਤੁਹਾਡੇ ਲਈ ਇਹ ਮਸਲਾ ਕਾਫੀ ਗੰਭੀਰ ਮਸਲਾ ਹੈ। ਇਹਨੂੰ IT cell ਦੇ ਰਾਹੀਂ ਚਲਾਉਣ ਦੀ ਕੋਸ਼ਿਸ਼ ਨਾ ਕਰੋ।
IT cell ਨੀਹਾਂ ਨਹੀਂ ਪੱਕੀਆਂ ਕਰ ਸਕਦਾ। ਨੀਹਾਂ ਤਾਂ ਇਹਨਾਂ ਵਰਕਰਾਂ ਨੇ ਪੱਕੀਆਂ ਕਰਨੀਆਂ ਸੀ, ਇਕਬਾਲ ਸਿੰਘ ਵਰਗਿਆਂ ਨੇ, ਜਿਹੜਾ ਬੁਲਾਰਾ ਰਿਹਾ। ਕੋਈ ਛੋਟੀ ਮੋਟੀ ਗੱਲ ਥੋੜ੍ਹੀ ਹੁੰਦੀ ਹੈ ਜੋ ਪਾਰਟੀ ਦੀ ਤਰਜਮਾਨੀ ਕਰਦਾ, ਪਾਰਟੀ ਦੀ ਗੱਲ ਹੈ, ਪਾਰਟੀ ਦੀ ਲਾਈਨ ਰੱਖਦਾ। ਇਕਬਾਲ ਸਿੰਘ ਨੇ ਆਪਣੇ ਅਸਤੀਫੇ ਦੇ ਵਿੱਚ ਇਹ ਗੱਲ ਕਹੀ, ਜੋ ਉਹਨਾਂ ਨੇ ਪੋਸਟ ਪਾਈ, ਕਿ ਅਸੀਂ ਤਾਂ ਟਿੱਚਰਾਂ ਸੁਣਦੇ ਰਹਿ ਗਏ, ਅਸੀਂ ਪਾਰਟੀ ਦੀ ਨੀਤੀਆਂ ਨੂੰ ਡਿਫੈਂਡ ਕਰਦੇ ਰਹੇ, ਹਰ ਥਾਂ ਤੇ ਪਾਰਟੀ ਦੀ ਗੱਲ ਰੱਖਦੇ ਰਹੇ, ਪਰ ਪਾਰਟੀ ਨੇ ਉਹ ਦਗਾ ਕਮਾਈ ਜਿਹਦੀ ਸਾਨੂੰ ਆਸ ਨਹੀਂ ਸੀ। ਪਾਰਟੀ ਨੇ ਉਹ ਗੱਲਾਂ ਕੀਤੀਆਂ ਜਿਹੜੀਆਂ ਪਾਰਟੀ ਪੂਰੀਆਂ ਨਹੀਂ ਕਰ ਸਕੀ, ਪਾਰਟੀ ਲੋਕਾਂ ਤੇ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰ ਸਕੀ। ਗਿਆਨੀ ਹਰਪ੍ਰੀਤ ਸਿੰਘ ਦਾ ਇਹ ਝਟਕਾ ਜਿਹੜਾ ਹੈ ਵੈਸੇ ਲੱਗਿਆ ਤਾਂ ਜ਼ੋਰ ਦਾ, ਪਰ ਹੈਗਾ ਜਿਹੜਾ ਹੌਲੀ ਜਿਹੀ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖਦੇ ਅੱਗੇ ਜਾ ਕੇ ਕੀ ਹੁੰਦਾ। ਨਾਲ ਦੀ ਨਾਲ ਅੱਜ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚੋਂ ਇੱਕ ਚੀਜ਼ ਬੜੀ ਅਹਿਮ ਨਿਕਲੀ ਹੈ। ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੇ ਲਈ ਇਕਬਾਲ ਸਿੰਘ ਝੂੰਦਾਂ ਦੀ ਅਗਵਾਈ ਹੇਠ ਕਮੇਟੀ ਗਠਿਤ ਕਰ ਦਿੱਤੀ ਗਈ। ਅੱਜ ਲਗਭਗ ਸਾਰੇ ਸੀਨੀਅਰ ਆਗੂ, ਪ੍ਰੇਮ ਸਿੰਘ ਚੰਦੂਮਾਜਰਾ, ਸੰਧੂ ਸਾਹਿਬ ਜਾਂ ਹੋਰ ਬਹੁਤ ਸਾਰੇ ਆਗੂ ਜਿਹੜੇ ਆ, ਇਕਬਾਲ ਸਿੰਘ ਝੂੰਦਾਂ ਸਣੇ ਆਗੂ ਜਿਹੜੇ ਆ, ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਸ਼ਾਮਲ ਹੋ ਕੇ ਜਿਹੜਾ ਹੈ ਇਹ ਕਮੇਟੀ ਗਠਿਤ ਕੀਤੀ ਹੈ। ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਸੀਂ ਕੋਈ ਵੱਖਰਾ ਚੁੱਲ੍ਹਾ ਨਹੀਂ ਬਣਾਇਆ, ਸਗੋਂ ਵੱਖਰਾ ਚੁੱਲ੍ਹਾ ਤਾਂ ਭਗੌੜਾ ਦਲ, ਜਾਣੀ ਕਿ ਉਹ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਲਈ ਸ਼ਬਦ ਵਰਤਦੇ ਆ, ਉਹਨਾਂ ਨੇ ਚਲਾਇਆ, ਜਿਨ੍ਹਾਂ ਨੇ ਹੁਕਮਨਾਮਾ ਨਹੀਂ ਮੰਨਿਆ, ਭਰਤੀ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ ਤੇ ਆਪਣਾ ਵੱਖਰੇ ਚੁੱਲ੍ਹੇ ਦੇ ਉੱਤੇ ਸਿਆਸੀ ਰੋਟੀਆਂ ਸੇਕਣੀਆਂ ਜਾਰੀ ਰੱਖੀਆਂ। ਇਹ ਗੱਲ ਹਰਪ੍ਰੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਸ ਮੀਟਿੰਗ ਤੋਂ ਉਪਰੰਤ ਕਹੀ ਹੈ। ਦੋ ਸਵਾਲ ਨੇ, ਇੱਕ ਕਿ ਇਦਾਂ ਹੀ ਸ਼ਮੂਲੀਅਤਾਂ ਹੁੰਦੀਆਂ ਰਹਿਣਗੀਆਂ? ਗਿਆਨੀ ਹਰਪ੍ਰੀਤ ਸਿੰਘ ਹਜੇ ਇਕੱਲੇ ਪ੍ਰਧਾਨ ਬਣੇ ਆ, ਢਾਂਚਾ ਆਉਣਾ ਹੈ, ਸਲਾਹ ਮਸ਼ਵਰਾ ਹੋਣਾ ਹੈ, ਵਰਕਿੰਗ ਕਮੇਟੀ ਬਣਨੀ ਹੈ, ਪਾਰਲੀਮੈਂਟਰੀ ਬੋਰਡ ਬਣਨਾ ਹੈ। ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਆਉਂਦਿਆਂ ਸਾਰ ਅਜਿਹੀਆਂ ਸ਼ਮੂਲੀਅਤਾਂ ਕਰਾਉਣੀਆਂ ਚਾਹੀਦੀਆਂ ਨੇ? ਮੈਨੂੰ ਲੱਗਦਾ ਹੈ, ਮੇਰੀ ਨਿੱਜੀ ਰਾਏ ਹੈ ਕਿ ਹਾਲੇ ਇਸ ਮਾਮਲੇ 'ਚ ਬ੍ਰੇਕ ਤੇ ਪੈਰ ਰੱਖਣ ਦੀ ਲੋੜ ਹੈ। ਬੇਸ਼ੱਕ ਇਸ ਨਾਲ ਇੱਕ ਬਬਲ ਕ੍ਰੀਏਟ ਹੋ ਜਾਂਦਾ ਹੈ, ਇੱਕ ਪਰਸੈਪਸ਼ਨ ਬਣ ਜਾਂਦੀ ਹੈ, ਇੱਕ ਧਾਰਨਾ ਅਵਧਾਰਨਾ ਜਿਹੜੀ ਆ ਉਹ ਪੈਦਾ ਹੁੰਦੀ ਹੈ ਕਿ ਚੱਕ ਤੇ ਫੱਟੇ ਕਰ ਲਿਆ, ਇਹ ਕੰਮ ਹੋ ਗਿਆ। ਤਾਂ ਇਹ ਕਈ ਵਾਰ ਨੈਗੇਟਿਵ ਸੈਂਸ 'ਚ ਵੀ ਜਾਂਦੀ ਹੈ। ਜਿਹੜੇ ਲੋਕ ਤੁਹਾਡੇ ਨਾਲ ਆਏ ਨੇ ਉਹ ਇਸੇ ਗੱਲਾਂ ਤੋਂ ਦੁਖੀ ਹੋ ਕੇ ਆਏ ਨੇ ਕਿ ਸੁਖਬੀਰ ਸਿੰਘ ਬੜੀ ਭਗਵੰਤ ਮਾਨ ਚੁਟਕਲਾ ਸੁਣਾਉਂਦੇ ਹੁੰਦੇ ਸੀ, ਵੈਸੇ ਵੀ ਇਹ ਗੱਲ ਲਗਭਗ ਜੱਚਦੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਤਾਂ ਗੱਡੀ 'ਚ ਹੀ ਸਰੋਪੇ ਰੱਖਦੇ ਨੇ 15-20, ਜਿਹੜਾ ਮਿਲ ਗਿਆ ਪਾ ਦਿੰਦੇ ਨੇ। ਉਹ ਸਾਰਾ ਹਿਸਾਬ ਜਿਹੜਾ ਕੀ ਸਹੀ ਰਹੂਗਾ? ਕੀ ਵਾਕਈ ਜਿਹੜੇ ਤੁਹਾਡੇ ਥੱਲੜਲੇ ਵਰਕਰ ਨੇ ਉਹਨਾਂ ਦਾ ਕੀ ਬਣੂਗਾ? ਇਹ ਸਾਰੀਆਂ ਚੀਜ਼ਾਂ ਨੇ ਤੇ ਗਿਆਨੀ ਜੀ ਨੂੰ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਬ੍ਰੇਕ ਤੇ ਪੈਰ ਰੱਖ ਕੇ ਚੱਲਣ ਦੀ ਲੋੜ ਹੈ ਤੇ ਸਲਾਹ ਜਿਹੜੇ ਆਲੇ ਦੁਆਲੇ ਨੇ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ। ਬੇਸ਼ੱਕ ਤੁਸੀਂ ਸ਼ਾਮਲ ਕਰਾ ਲਓ, ਉਹਨਾਂ ਨੂੰ ਕਹੋ ਕਿ ਥੋੜ੍ਹਾ ਠੰਡ ਰੱਖੋ, ਤੁਸੀਂ ਸਾਡੇ ਨਾਲ ਕੰਮ ਕਰੋ, ਸਗੋਂ ਵਿਚਰੋ, ਪਾਰਟੀ ਦੇ ਅੰਦਰ ਵਿਚਰਦੇ ਰਹੋ, ਤੁਹਾਡੀ ਫਿਰ ਸ਼ਮੂਲੀਅਤ ਧੂਮ ਧੜੱਕੇ ਨਾਲ ਕਰਾਵਾਂਗੇ, ਤੁਸੀਂ ਬੇਸਿਕ ਮੈਂਬਰ ਬਣੋ। ਐਸੀ ਕੋਈ ਸਥਿਤੀ ਪੈਦਾ ਕਰਨੀ ਚਾਹੀਦੀ ਹੈ। ਦਿਖਾਵੇਬਾਜ਼ੀ ਤੋਂ ਪਰਹੇਜ਼ ਕਰਨਾ ਚਾਹੀਦਾ। ਦੂਜੀ ਗੱਲ, ਇਹ ਇੱਕ ਚੰਗਾ ਸੰਕੇਤ ਹੈ ਕਿ ਅਕਾਲੀ ਦਲ ਆਪਣਾ ਵਿਜ਼ਨ ਡਾਕੂਮੈਂਟ ਤਾਂ ਘੱਟੋ ਘੱਟ ਬਣਾਉਣ ਜਾ ਰਿਹਾ ਹੈ ਘੱਟੋ ਘੱਟ। ਤੇ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਇਕਬਾਲ ਸਿੰਘ ਝੁੰਦਾ ਬਣਾਉਣ ਜਾ ਰਹੇ ਆ, ਉਹਨਾਂ ਦੀ ਅਗਵਾਈ 'ਚ ਬਣਨਾ, ਕਿਉਂਕਿ ਉਹਨਾਂ ਦੀ ਜਿਹੜੀ ਪਹਿਲਾਂ ਵਾਲੀ ਰਿਪੋਰਟ ਆ ਹਾਲੇ ਜਨਤਕ ਤਾਂ ਨਹੀਂ ਹੋਈ, ਪਰ ਉਹਨੇ ਪਵਾੜੇ ਬਹੁਤ ਪਾਏ ਹੋਏ ਆ। ਸ਼ਾਇਦ ਉਹ ਇਸ ਮਾਮਲੇ 'ਚ ਕੁਝ ਚੰਗਾ ਕੱਢ ਕੇ ਲੈ ਕੇ ਆਉਣ ਤੇ ਉਮੀਦ ਕਰਦੇ ਹਾਂ ਕਿ ਵਿਜ਼ਨ ਜਿਹੜਾ ਡਾਕੂਮੈਂਟ ਬਣੂਗਾ, ਅਕਾਲੀ ਦਲ ਜਿਹੜਾ ਆ ਨਵਾਂ ਬਣਿਆ ਜਾਂ ਪੁਰਾਣੇ ਜੋ ਅਲੱਗ ਹੋਇਆ, ਜੋ ਕਹਿਣਾ ਤੁਸੀਂ ਕਹਿ ਸਕਦੇ ਹੋ, ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਗਿਆਨੀ ਜਿਹੜਾ ਉਹ ਇਸ ਮਾਮਲੇ 'ਚ ਅੱਗੇ ਕੀ ਕਰਦਾ ਹੈ, ਉਸ ਨੂੰ ਇੰਪਲੀਮੈਂਟ ਕਰਦਾ ਹੈ, ਲੋਕ ਉਹਨੂੰ ਕਿਵੇਂ ਦਾ ਹੰਗਾਰਾ ਦਿੰਦੇ ਆ, ਇਹ ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਜਾਣਾ ਤੇ ਇਹਦੇ ਉੱਤੇ ਅੱਖਾਂ ਵੀ ਟਿਕੀਆਂ ਰਹਿਣੀਆਂ ਚਾਹੀਦੀਆਂ ਨੇ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਕੀ ਚੱਲ ਰਿਹਾ ਹੈ। ਤੇ ਇਹ ਨਿਰਭਰ ਕਰਦਾ ਹੈ ਕਿ ਲੋਕ ਇਸ ਚੀਜ਼ ਨੂੰ ਕਿਵੇਂ ਦਾ ਹੰਗਾਰਾ ਦਿੰਦੇ ਨੇ। ਗੱਲਾਂ ਬਹੁਤ ਸਾਰੀਆਂ ਨੇ, ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਹਾਲੇ ਪੱਕੀਆਂ ਨਹੀਂ ਹੋ ਰਹੀਆਂ ਕਿ ਬੀਜੇਪੀ ਨਾਲ ਕੀ ਬਣਨਾ ਕੀ ਨਹੀਂ ਬਣਨਾ, ਉਹ ਵੀ ਹਜੇ ਚੱਲਣਾ ਜਿਹੜਾ ਲਗਾਤਾਰ ਚੱਲਦਾ ਰਹੂਗਾ। ਫਿਲਹਾਲ ਗਿਆਨੀ ਹਰਪ੍ਰੀਤ ਸਿੰਘ ਨੇ ਆਮ ਆਦਮੀ ਪਾਰਟੀ ਨੂੰ ਝਟਕਾ ਵੀ ਦਿੱਤਾ ਤੇ ਆਪਣੀ ਜਿਹੜੀ ਲਾਈਨ ਹੈ ਉਹ ਵੀ ਸਿੱਧੀ ਕਰਨ ਦੀ ਕੋਸ਼ਿਸ਼ ਕੀਤੀ ਹੈ।